ਜਿਹੜਾ ਕੋਈ ਲੰਘੇਗਾ ਨਾ, ਉਹ ਤੂੰ ਆਖੇਗਾ ਅੱਗੇ ਜਾਣਾ ਹੈ, ਅੱਗੇ ਜਾਣਾ ਹੈ। ਅੱਜ ਸਾਡੀ ਕੋਈ ਨਹੀਂ ਸਾਰ ਲੈਂਦਾ। ਐਡੀ ਗੰਦੀ ਸਰਕਾਰ ਹੈ। ਘੱਟੋ ਤੋਂ ਘੱਟ ਕਿਸੇ ਗਰੀਬ ਦੇ ਜਿਹੜੇ ਪਾਣੀ 'ਚ ਰਹਿੰਦੇ ਨੇ, ਉਹਨਾਂ ਦੀ ਤਾਂ ਵਾਰਦਾਤ ਲਵਣ। ਛੋਟੇ ਛੋਟੇ ਬੱਚੇ ਜਾ ਕੇ ਬਾਹਰ ਛੱਡ ਆਏ। ਨਹੀਂ ਮਿਲਿਆ। ਜਿਹੜਾ ਕੋਈ ਐਵੇਂ ਖੜਾ ਹੋਵੇ ਪਾਣੀ ਵੇਖਣ ਵਾਲਾ, ਉਹਨਾਂ ਨੂੰ ਦੇ ਜਾਂਦੇ ਨੇ। ਜਿਹੜਾ ਵਿਚਾਰਾ ਇੱਥੇ ਬੈਠਾ, ਉਹਨਾਂ ਨੂੰ ਲੰਗਰ ਹੀ ਨਹੀਂ ਦਿੰਦੇ ਨੇ। ਜਿਹੜਾ ਕੋਈ ਆਂਦਾ ਅੱਗੇ ਜਾਣਾ ਗੁਰਕਾ ਪਿੰਡ, ਉਹ ਸਾਰੀ ਸੁੱਕ ਤੇ ਬੈਠਾ, ਜਾ ਕੇ ਵੇਖ ਲਓ, ਬੰਨ ਪਾਏ ਹੋਏ ਨੇ ਆਪੋ ਆਪਦੇ ਘਰੇ। ਤੇ ਆ ਗਰੀਬਾਂ ਦੇ ਇਹਨਾਂ ਨੇ ਘਰੇ ਪਾਣੀ ਹੈ, ਕੋਈ ਨਹੀਂ ਅੱਜ ਵਾਰਦਾਤ ਲੈਂਦਾ ਪਿਆ। ਵੀ ਨਹੀਂ ਆਈ ਵੀਰੇ, ਕੋਈ ਵੀ ਨਹੀਂ ਆਈ ਸਰਕਾਰੀ ਮਦਦ ਸਾਡੇ ਵਾਸਤੇ। ਅਸੀਂ ਇੱਥੇ ਹੀ ਬੈਠੇ ਆਪਦੇ ਘਰੇ, ਸਾਡੇ ਛੋਟੇ ਛੋਟੇ ਬੱਚੇ ਨੇ, ਅੱਜ 8-9 ਦਿਨ ਹੋ ਗਏ ਬਾਹਰ ਛੱਡ ਕੇ ਆਏ ਆ। ਸਾਡਾ ਵੀ ਦਿਲ ਤੜਪਦਾ ਹੈ, ਅਸੀਂ ਕਿੱਥੇ ਜਾਈਏ ਘਰ ਬਾਰ ਛੱਡ ਕੇ? ਸਾਡਾ ਰਾਤ ਦਾ ਜੀਣਾ ਸਾਡਾ ਹਰਾਮ ਹੋਇਆ, ਵਿੱਚ ਸੱਪ ਹੈਗੇ ਨੇ, ਜੋ ਵੀ ਆਂਦੀ ਬਲਾ, ਫਿਰ ਵੀ ਅਸੀਂ ਮਾਰੀ ਦਾ ਬੈਠੇ। ਪਰ ਸਰਕਾਰ ਨੂੰ ਚਾਹੀਦਾ ਵੀ ਗਰੀਬਾਂ ਦੀ ਮਦਦ ਤਾਂ ਕਰਨ।
ਬੱਚੇ ਕਿਹੜੇ ਕਿਹੜੇ ਆ ਤੁਹਾਡੇ?
ਬੱਚਾ ਮੇਰਾ ਇੱਕ 3 ਸਾਲਾਂ ਦਾ, ਇੱਕ 4 ਸਾਲਾਂ ਦਾ ਹੈ।
ਨਿੱਕੇ ਨਿੱਕੇ ਬੱਚੇ?
ਨਿੱਕੇ ਨਿੱਕੇ ਮੇਰੇ ਬੱਚੇ ਨੇ।
ਉਹਨਾਂ ਨੂੰ ਪਾਸੇ ਛੱਡਿਆ ਆ?
ਹਾਂ, ਉਹਨਾਂ ਨੂੰ ਪਾਸੇ ਛੱਡ ਕੇ ਆਏ ਹੋਏ ਆ। ਸਾਡੀ ਕੋਈ ਨਹੀਂ ਸਾਰ ਲੈਣ ਆਇਆ ਕੋਈ ਵੀ। ਇਹੋ ਜੀ ਰੱਬ ਕਿਸੇ ਨੂੰ ਨਾ ਮੁਸੀਬਤ ਪਾਵੇ, ਜੇ ਕਿਹਨੂੰ ਮੁਸੀਬਤ ਪਈ ਹੈ ਉਹਦਾ ਕੋਈ ਨਹੀਂ ਹੈਗਾ ਵਾਰਦਾਤ। ਉਲਟਾ ਕਹਿਣਗੇ ਇੱਥੋਂ ਜਾ ਕੇ ਤੁਸੀਂ ਬਾਹਰ ਜਾਓ। ਕਿੱਥੇ ਜਾਈਏ ਘਰ ਬਾਰ ਛੱਡ ਕੇ? ਸਾਨੂੰ ਸਾਡੀ ਕੁੱਲੀ ਠੀਕ ਹੈ, ਅਸੀਂ ਕਿਤੇ ਨਹੀਂ ਜਾਂਦੇ। ਜੇ ਦੇਣਾ ਹੈ ਤਾਂ ਦੇਵੇ ਕੋਈ ਲੰਗਰ, ਨਹੀਂ ਤਾਂ ਕੋਈ ਨਹੀਂ, ਆਪਦੇ ਘਰੇ ਪਕਾ ਕੇ ਖਾ ਲਵਾਂਗੇ। ਰੋਣਾ ਆਂਦਾ ਹੈ ਵੀ ਅੱਜ ਸਾਡੀ ਕੋਈ ਨਹੀਂ ਵਾਰਦਾਤ ਲੈਂਦਾ, ਕੋਈ ਵੀ ਨਹੀਂ ਲੈਂਦਾ। ਜਿਹੜੇ ਤਾਂ ਬੈਠੇ ਨੇ, ਅੱਜ ਕੱਲ ਪਾਰਟੀ ਬਾਜੀ ਬਣੀ ਖਲੀ ਏ। ਜੇ ਕੋਈ ਸਰਪੰਚ ਕੋਲ ਜਾਓ ਤਾਂ ਉਹ ਆਖਣਗੇ ਤੁਹਾਡੀਆਂ ਵੋਟਾਂ ਉਧਰ ਨੇ, ਤੁਸੀਂ ਉਧਰ ਜਾਓ। ਜੇ ਕੋਈ ਰਾਸ਼ਨ ਦੇਣ ਆਸਣ ਤਾਂ ਉਹ ਅੱਗੋਂ ਪਹਿਲਾਂ ਆਪਦੇ ਢਿੱਡ ਤਦੀ ਖੜੇ ਹੋਣਗੇ, ਲੈ ਜਾਣਗੇ ਟਰਾਲੇ, ਚੱਲੋ ਉੱਥੇ ਜੀ। ਇੱਥੋਂ ਦੀ ਕੋਈ ਨਹੀਂ ਸਾਰ ਲੈਂਦਾ ਢਾਣੀਆਂ ਦੀ।
ਦੁੱਖ ਦੀ ਘੜੀ ਵਿੱਚ ਵੀ ਰਾਜਨੀਤੀ ਕਰਦੇ ਆ।
ਹਾਂ, ਰਾਜਨੀਤੀ ਕਰਦੇ, ਰਾਜਨੀਤੀ ਕਰਦੇ ਫਿਰ।